Good morning, dear children. Good morning, ਪਿਆਰੇ ਪਿਆਰੇ ਬੱਚਿਓ। How are you doing? ਤੁਹਾਡਾ ਕੀ ਹਾਲ ਹੈ? ਅੱਜ ਹੈ ਛੇ ਦਸੰਬਰ, ਯਾਨੀ ਕਿ ਛੇ ਦਸੰਬਰ, ਸੈਟਰਡੇ, ਸ਼ਨੀਵਾਰ, ਠੀਕ ਹੈ? ਤੇ ਬੇਟਿਓ, ਅੱਜ ਦੀ ਸਲਾਈਡ ਦੇ ਵਿੱਚ ਜਿਹੜਾ ਅੱਜ ਦਾ ਵਿਚਾਰ ਹੈ, ਉਹ ਹੈ ਸਹਿਯੋਗ ਸਾਰੀਆਂ ਮੁਸ਼ਕਲਾਂ ਦਾ ਹੱਲ ਹੈ। ਸਹਿਯੋਗ ਕੀ ਹੁੰਦਾ? ਇੱਕ ਦੂਜੇ ਨਾਲ ਮਿਲ ਜੁਲ ਕੇ ਗੱਲਬਾਤ ਕਰ ਲੈਣਾ, ਮਿਲ ਜੁਲ ਕੇ ਕੋਈ ਕੰਮ ਕੱਢਣਾ, ਮਿਲ ਜੁਲ ਕੇ ਸਾਰਾ ਕੁਝ ਕਰਨਾ, ਉਹਨੂੰ ਕਹਿੰਦੇ ਆ ਸਹਿਯੋਗ। ਸੋ ਕੋਈ ਵੀ ਮੁਸ਼ਕਿਲ ਆਉਂਦੀ ਹੈ, ਜੇ ਅਸੀਂ ਸਹਿਯੋਗ ਨਾਲ ਚੱਲਦੇ ਹਾਂ ਤੇ ਉਸ ਮੁਸ਼ਕਿਲ ਦਾ ਹੱਲ ਨਿਕਲ ਜਾਂਦਾ ਹੈ। ਚਲੋ ਤੁਹਾਨੂੰ ਇੱਕ ਕਹਾਣੀ ਸੁਣਾਉਂਦੇ ਹਾਂ ਦੋ ਬੱਕਰੀਆਂ ਦੀ। ਸੋ ਇੱਕ ਵਾਰੀ ਇੱਕ ਬੱਕਰੀ ਹੁੰਦੀ ਹੈ ਤੇ ਉਹ ਜੰਗਲ ਦੇ ਵਿੱਚ ਚਰ ਰਹੀ ਹੁੰਦੀ ਹੈ ਤੇ ਉਹਨੂੰ ਨਦੀ ਕ੍ਰਾਸ ਕਰਕੇ ਜਾਣਾ ਹੁੰਦਾ ਹੈ। ਤੇ ਜਦੋਂ ਉਹ ਨਦੀ ਕ੍ਰੋਸ ਕਰਨ ਲੱਗੇ ਪੁਲ ਦੇ ਉੱਤੇ ਜਾਂਦੀ ਹੈ, ਪੁਲ ਦੇ ਵਿੱਚ ਜਦੋਂ ਅੱਧ ਵਿਚਕਾਰ ਚਲੀ ਜਾਂਦੀ ਹੈ ਤੇ ਉਹ ਦੂਜੇ ਪਾਸਿਓਂ ਦੂਸਰੀ ਬੱਕਰੀ ਵੀ ਆ ਜਾਂਦੀ ਹੈ। ਹੁਣ ਦੋਵੇਂ ਬੱਕਰੀਆਂ ਜਿਹੜੀਆਂ ਉਹ ਆਪਸ ਦੇ ਵਿੱਚ ਇੱਕ ਦੂਜੇ ਨੂੰ ਕਹਿੰਦੀਆਂ ਨੇ ਕਿ ਤੂੰ ਪਿੱਛੇ ਜਾ, ਉਹਨੂੰ ਕਹਿੰਦੀ ਤੂੰ ਪਿੱਛੇ ਜਾ, ਉਹ ਕਹਿੰਦੀ ਤੂੰ ਪਿੱਛੇ ਜਾ, ਕਿਉਂਕਿ ਪੁਲ ਦਾ ਰਸਤਾ ਇੰਨਾ ਘੱਟ ਚੌੜਾ ਸੀ ਕਿ ਇੱਕ ਟਾਈਮ ਤੇ ਦੋ ਬੱਕਰੀਆਂ ਨਹੀਂ ਲੰਘ ਸਕਦੀਆਂ ਸੀ। ਇੱਕ ਨੂੰ ਫਿਰ ਜਾਂ ਤਾਂ ਪਿੱਛੇ ਜਾਣਾ ਹੀ ਪੈਣਾ ਸੀ, ਇੱਕ ਜਣੇ ਦੇ ਲੰਘਣ ਵਾਸਤੇ ਹੀ ਜਗ੍ਹਾ ਸੀ, ਪਰ ਦੋਵਾਂ ਵਿੱਚੋਂ ਕੋਈ ਵੀ ਪਿੱਛੇ ਜਾਣ ਵਾਸਤੇ ਨਹੀਂ ਮੰਨਦਾ ਤੇ ਆਪ ਆਖਰ ਦੋਵੇਂ ਲੜ ਪੈਂਦੀਆਂ ਹਨ। ਲੜਦੀਆਂ ਲੜਦੀਆਂ ਉਹ, ਕਿਉਂਕਿ ਪੁਲ ਤਾਂ ਪਹਿਲੇ ਹੀ ਛੋਟਾ ਸੀ, ਤੇ ਨਦੀ ਦੇ ਵਿੱਚ ਡਿੱਗ ਪੈਂਦੀਆਂ ਹਨ ਤੇ ਦੋਵੇਂ ਹੀ ਮਰ ਜਾਂਦੀਆਂ ਹਨ। ਸੋ ਇਸ ਤਰ੍ਹਾਂ ਉਹਨਾਂ ਨੇ ਆਪਸ ਵਿੱਚ ਸਹਿਯੋਗ ਨਹੀਂ ਕੀਤਾ ਤੇ ਦੋਵਾਂ ਨੇ ਆਪਣੀ ਜਾਨ ਗਵਾ ਲਈ। ਕੁਝ ਦਿਨਾਂ ਬਾਅਦ ਉੱਥੇ ਦੋ ਬੁੱਧੀਮਾਨ ਬੱਕਰੀਆਂ ਵੀ ਇਸੇ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਆ ਜਾਂਦੀਆਂ ਹਨ। ਇੱਕ ਬੱਕਰੀ ਇੱਧਰੋਂ ਜਾਂਦੀ ਹੈ ਪੁਲ ਪਾਰ ਕਰਨ ਲਈ ਤੇ ਉਨੀ ਦੇਰ ਨੂੰ ਦੂਜੀ ਬੱਕਰੀ ਉੱਧਰੋਂ ਵੀ ਆ ਜਾਂਦੀ ਹੈ, ਪਰ ਉਹਨਾਂ ਨੇ ਸਹਿਯੋਗ ਰੱਖਿਆ ਆਪਸ ਵਿੱਚ, ਉਹ ਲੜੀਆਂ ਨਹੀਂ। ਇੱਕ ਬੱਕਰੀ ਨੇ ਦੂਜੀ ਬੱਕਰੀ ਨੂੰ ਕਿਹਾ ਕਿ ਭੈਣ ਭੈਣ, ਅਸੀਂ ਦੋਨਾਂ ਦੇ ਵਿੱਚੋਂ ਇੱਕ ਬੈਠ ਜਾਂਦੇ ਹਾਂ ਤੇ ਦੂਜਾ ਉਹਦੇ ਉੱਪਰੋਂ ਦੀ ਲੰਘ ਜਾਏਗਾ ਜਾਏਗਾ। ਦੂਜੀ ਬੱਕਰੀ ਨੇ ਕਿਹਾ ਠੀਕ ਹੈ। ਤੇ ਜਿਹੜੀ ਥੋੜੀ ਛੋਟੀ ਬੱਕਰੀ ਸੀਗੀ ਉਹ ਬੈਠ ਗਈ ਤੇ ਦੂਸਰੀ ਬੱਕਰੀ ਉਹਦੇ ਉੱਪਰੋਂ ਦੀ ਲੰਘ ਗਈ। ਤੇ ਇਸ ਤਰ੍ਹਾਂ ਦੋਵੇਂ ਬੱਕਰੀਆਂ ਨੇ ਬੜੇ ਆਰਾਮ ਨਾਲ ਪੁਲ ਪਾਰ ਕਰ ਲਿਆ ਤੇ ਆਪਣੇ ਆਪਣੇ ਟੀਚੇ ਤੇ ਪਹੁੰਚ ਗਈਆਂ। ਸੋ ਬੱਚਿਓ, ਕਿੱਦਾਂ ਪਹੁੰਚੀਆਂ? ਕਿਉਂਕਿ ਉਹਨਾਂ ਨੇ ਆਪਸ ਵਿੱਚ ਇੱਕ ਦੂਜੇ ਨੂੰ ਸਹਿਯੋਗ ਦਿੱਤਾ। ਪਹਿਲੀਆਂ ਬੱਕਰੀਆਂ ਦੇ ਵਾਂਗ ਉਹ ਲੜੀਆਂ ਨਹੀਂ। ਇਸ ਕਰਕੇ ਮੇਰੇ ਪਿਆਰੇ ਬੱਚਿਓ, ਸਹਿਯੋਗ ਦੇ ਨਾਲ ਵੱਡੀ ਤੋਂ ਵੱਡੀ ਮੁਸ਼ਕਿਲ ਦਾ ਹੱਲ ਵੀ ਹੋ ਸਕਦਾ ਹੈ। ਜਿਵੇਂ ਇਸ ਕਹਾਣੀ ਦੇ ਵਿੱਚ ਪੁਲ ਪਾਰ ਕਰਨ ਵਿੱਚ ਜਿਹੜੀ ਮੁਸ਼ਕਿਲ ਆ ਰਹੀ ਸੀ, ਕਿਉਂਕਿ ਪੁਲ ਬਹੁਤ ਛੋਟਾ ਸੀ, ਉਹ ਦੋਵੇਂ ਬੱਕਰੀਆਂ ਨੇ ਆਪਸ ਦੇ ਵਿੱਚ ਸਹਿਯੋਗ ਕਰਕੇ ਪੁਲ ਪਾਰ ਕਰ ਲਿਆ।
ਸੋ ਤੁਸੀਂ ਵੀ ਜਦੋਂ ਵੀ ਕਿਤੇ ਕੋਈ ਵੀ ਮੁਸ਼ਕਿਲ ਆਉਂਦੀ ਹੈ ਤੇ ਸਹਿਯੋਗ ਕਰਨਾ ਹੈ ਸਾਰਿਆਂ ਨੂੰ, ਔਰ ਸਹਿਯੋਗ ਦੇ ਨਾਲ ਉਸ ਮੁਸ਼ਕਿਲ ਦਾ ਹੱਲ ਲੱਭ ਲੈਣਾ ਹੈ। ਹਾਂਜੀ, ਤੇ ਹੁਣ ਅੱਜ ਦੇ ਵਿਚਾਰ ਤੋਂ ਬਾਅਦ ਨੇ ਅੱਜ ਦੀਆਂ ਗਤੀਵਿਧੀਆਂ। ਤੇ ਅੱਜ ਦੀਆਂ ਗਤੀਵਿਧੀਆਂ ਦੇ ਵਿੱਚ ਸਭ ਤੋਂ ਪਹਿਲੇ ਹੈ ਗਿਣਤੀ। ਠੀਕ ਹੈ, ਸਾਰਿਆਂ ਨੂੰ ਆਉਂਦੀ ਹੈ ਨਾ ਗਿਣਤੀ? ਹਾਂ, ਗਿਣਤੀ ਹੈ, ਫਿਰ ਪਹਾੜੇ ਹਨ ਔਰ ਉਸ ਤੋਂ ਬਾਅਦ ਅੰਤਰਾਲ ਗਿਣਤੀ ਹੈ। ਠੀਕ ਹੈ, ਇਹ ਸਾਰੀਆਂ ਅੱਜ ਦੀਆਂ ਗਤੀਵਿਧੀਆਂ ਹਨ। ਤੇ ਅੱਜ ਦੇ ਗਿਆਨ ਵਿਗਿਆਨ ਦੇ ਪ੍ਰਸ਼ਨ ਹੁਣ ਅਸੀਂ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ, ਖਾਲਸਾ ਪੰਥ ਦੇ ਸੰਸਥਾਪਕ ਕੌਣ ਹਨ? ਦੱਸੋ ਮੇਰੇ ਪਿਆਰੇ ਬੱਚਿਓ। ਸ੍ਰੀ ਗੁਰੂ ਗੋਬਿੰਦ ਸਿੰਘ ਜੀ। Very good. ਸੋ ਖਾਲਸਾ ਪੰਥ ਦੇ ਸੰਸਥਾਪਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਵੱਡੇ ਸਾਹਿਬਜ਼ਾਦਾ ਜੀ ਕੌਣ ਸਨ? ਆਪਾਂ ਪਿਛਲੀ ਸਲਾਈਡ ਦੇ ਵਿੱਚ ਵੀ ਕੀਤਾ ਹੈ ਨਾ, ਸਭ ਤੋਂ ਵੱਡੇ ਸਾਹਿਬਜ਼ਾਦੇ ਸਨ ਸਾਹਿਬਜ਼ਾਦਾ ਅਜੀਤ ਸਿੰਘ ਜੀ। ਤੇ ਨੋਬਲ ਪੁਰਸਕਾਰ ਪ੍ਰਾਪਤ ਕਰਨ ਲਈ ਪਹਿਲੀ ਭਾਰਤੀ ਮਹਿਲਾ ਕੌਣ ਸੀ? ਕਿਹਨਾਂ ਨੂੰ ਮਿਲਿਆ ਸੀ ਭਾਰਤ ਵਿੱਚ ਸਭ ਤੋਂ ਪਹਿਲੇ ਨੋਬਲ ਪੁਰਸਕਾਰ? ਮਦਰ ਟਰੇਸਾ ਨੂੰ। ਠੀਕ ਹੈ ਬੇਟੇ, ਯਾਦ ਰੱਖਣੀਆਂ ਇਹ ਜੀਕੇ ਦੀਆਂ ਗੱਲਾਂ। ਭਾਰਤ ਵਿੱਚ ਸਭ ਤੋਂ ਵੱਡਾ ਮਿਊਜ਼ੀਅਮ ਕਿੱਥੇ ਹੈ? ਕੋਲਕਾਤਾ ਦੇ ਵਿੱਚ ਇੰਡੀਆ ਦਾ ਸਭ ਤੋਂ ਵੱਡਾ ਮਿਊਜ਼ੀਅਮ ਹੈ। ਪਾਣੀ ਦਾ ਉਬਾਲ ਦਰਜਾ ਕਿੰਨਾ ਹੁੰਦਾ ਹੈ? ਸੌ ਡਿਗਰੀ। ਸੋ ਜਦੋਂ ਤੁਸੀਂ ਪਾਣੀ ਉਬਾਲਦੇ ਹੋ, ਅਗਰ ਉਹ ਉਬਲਣ ਲੱਗ ਪੈਂਦਾ ਜਦੋਂ, ਤਾਂ ਸਮਝ ਲਓ ਉਹਦਾ ਤਾਪਮਾਨ ਸੌ ਡਿਗਰੀ ਹੋ ਚੁੱਕਿਆ ਹੈ। ਸੋ ਇਹ ਅੱਜ ਦੇ ਪੰਜ ਪ੍ਰਸ਼ਨ ਹਨ ਜੀਕੇ ਦੇ, ਜਨਰਲ ਨੌਲੇਜ ਦੇ, ਜਿਹੜੇ ਕਿ ਤੁਸੀਂ ਯਾਦ ਰੱਖਣੇ ਹਨ। ਤੇ ਹੁਣ ਆ ਗਿਆ ਵੇਲਾ ਅੱਜ ਦੀ ਬੁਝਾਰਤ ਦਾ। ਤੇ ਅੱਜ ਦੀ ਬੁਝਾਰਤ ਕੀ ਹੈ? ਚਿੱਟੀ ਜਿਹੀ ਹੱਡੀ ਧਰਤੀ ਵਿੱਚ ਗੱਡੀ। ਇਹ ਤੇ ਪਹਿਲੇ ਵੀ ਅਸੀਂ ਕਰ ਲਿਆ ਸੀ, ਇਹ ਸਾਰਿਆਂ ਨੂੰ ਆਂਦਾ ਹੀ ਹੈ। ਹਾਂਜੀ, ਇਹ ਮੂਲੀ ਹੈ। ਤੇ ਹੁਣ ਆਪਾਂ ਕਰਾਂਗੇ ਅੱਜ ਦੇ ਸ਼ਬਦ। ਠੀਕ ਹੈ, ਪਹਿਲੇ ਸ਼ਬਦ ਕਰੀਏ ਜਾਂ ਪਹਿਲੇ Tongue Twister ਕਰੀਏ, ਦੱਸੋ ਮੈਨੂੰ। ਪਹਿਲੇ ਆਪਾਂ ਫਿਰ ਕੀ ਕਰੀਏ, ਦੱਸੋ। ਚਲੋ ਅੱਛਾ ਜੀ, ਤਾਂ ਪਹਿਲੇ ਆਪਾਂ ਕਰ ਲੈਂਦੇ ਹਾਂ Tongue Twister. ਤੇ Tongue Twister ਹੈ ਅੱਜ ਦਾ, Kitty caught the kitten in the kitchen. Kitty, kitty ਬਿੱਲੀ ਨੂੰ ਕਹਿੰਦੇ ਪਤਾ? Kitty caught the kitten, kitten ਹੁੰਦਾ ਬਿੱਲੀ ਦਾ ਬੱਚਾ, ਇਨ ਦਾ ਕਿਚਨ, ਤੇ ਕਿਚਨ ਤੇ ਰਸੋਈ ਹੁੰਦੀ ਹੈ। ਕਿੱਟੀ ਨੇ ਰਸੋਈ ਦੇ ਵਿੱਚ ਆਪਣੇ ਬੱਚੇ ਨੂੰ ਫੜ ਲਿਆ। ਪਰ ਇਹਦੇ ਵਿੱਚ ਕਿਹੜੀ ਸਾਊਂਡ ਹੈ ਜਿਹਨੂੰ ਰਿਪੀਟ ਕੀਤਾ ਗਿਆ? ਕ। Kitty caught the kitten in the kitchen. So K ਜਿਹੜੀ ਕੇ ਦੀ ਆਵਾਜ਼ ਹੈ, ਉਹਦੇ ਤੇ ਇਹ Tongue Twister ਹੈ। ਚਲੋ ਬੋਲਦੇ ਹਾਂ ਬਾਰ-ਬਾਰ, Kitty caught the kitten in the kitchen. Kitty caught the kitten in the kitchen. Kitty caught the kitten in the kitchen. So ਇਹ ਹੋ ਗਿਆ ਅੱਜ ਦਾ Tongue Twister. ਸਾਰਾ ਦਿਨ ਤੁਸੀਂ ਬੋਲਣਾ ਹੈ, ਇਸ ਤਰ੍ਹਾਂ ਤੁਹਾਡੀ ਜ਼ਬਾਨ ਤੇ ਇੰਗਲਿਸ਼ ਬੈਠ ਜਾਊਗੀ। ਚਲੋ ਜੀ, ਹੁਣ ਕਰਦੇ ਹਾਂ ਵਰਡਸ। ਤੇ ਪਹਿਲਾ ਵਰਡ ਹੈ ਕਲੇਵਰ। ਕਲੇਵਰ ਦਾ ਕੀ ਮਤਲਬ ਹੁੰਦਾ ਹੈ? ਚਲਾਕ, ਬਹੁਤ ਚਲਾਕ, ਸਮਾਰਟ। ਤੇ ਦੂਸਰਾ ਵਰਡ ਹੈ foolish. F O O L I S H, foolish. Foolish ਦਾ ਮਤਲਬ ਹੁੰਦਾ ਹੈ ਮੂਰਖ। ਆਪਾਂ ਕਲੇਵਰ ਦੇ ਸਪੈਲਿੰਗ ਨਹੀਂ ਕੀਤੇ, ਉਹ ਵੀ ਕਰ ਲੈਂਦੇ ਆ। C L E V E R, clever. C ਜਿਹੜਾ ਹੈ ਕ ਦੀ ਆਵਾਜ਼ ਕਰਦਾ ਹੈ, ਇਸ ਕਰਕੇ ਕਲੇਵਰ। ਸੋ ਕਲੇਵਰ ਹੋ ਗਿਆ ਚਲਾਕ, ਫੁਲਿਸ਼ ਹੋ ਗਿਆ ਮੂਰਖ। ਤੇ ਤੀਸਰਾ ਵਰਡ ਹੈ smart, S M A R T, smart. Smart ਦਾ ਮਤਲਬ ਸਮਾਰਟ ਹੀ ਹੁੰਦਾ ਹੈ ਨਾ, ਚੁਸਤ, ਦਰੁਸਤ, ਬੁੱਧੀਮਾਨ। ਤੇ ਅਗਲਾ ਵਰਡ ਹੈ dull, D U L L, dull, D U L L, dull. Dull ਜਿਹੜਾ ਥੋੜਾ ਘੱਟ ਚਲਾਕ ਹੋਏ। ਮੂਰਖ ਵਰਡ ਤਾਂ ਸਾਨੂੰ ਨਹੀਂ ਕਹਿਣਾ ਚਾਹੀਦਾ, ਡਲ ਮਤਲਬ ਥੋੜਾ ਜਿਹਾ ਉਹ ਢਿੱਲਾ ਹੋਵੇ, ਠੀਕ ਹੈ। ਲਾਸਟ ਵਰਡ ਹੈ intelligent, I N in T E double L I telly G E N T gent, intelligent, intelligent, intelligent ਮਤਲਬ ਹੁਸ਼ਿਆਰ। ਇੱਕ ਵਾਰੀ ਪੰਜੋਂ ਵਰਡਸ ਦੁਬਾਰਾ ਕਰ ਲਈਏ। ਕਲੈਵਰ ਚਲਾਕ, ਫੁਲਿਸ਼ ਮੂਰਖ, ਸਮਾਰਟ ਚੁਸਤ, ਡਲ ਥੋੜਾ ਧੀਮਾ, ਸਲੋ ਹੈ ਨਾ, ਜ਼ਿਆਦਾ ਚੁਸਤ ਨਾ ਹੋਵੇ ਜਿਹੜਾ। ਜਾਂ ਡਲ ਕਈ ਵਾਰੀ ਜੇ ਕੱਪੜੇ ਦੇ ਰੰਗ ਨੂੰ ਵੀ ਕਹਿ ਦਿੰਦੇ ਆਪਾਂ ਡਲ, ਪਤਾ ਹੈ ਰੰਗ ਡਲ ਜਿਹੜਾ ਥੋੜਾ ਫਿੱਕਾ ਪੈ ਗਿਆ ਹੋਏ ਉਹਨੂੰ ਆਪਾਂ ਡਲ ਕਹਿ ਦਿੰਦੇ ਆ। ਇੰਟੈਲੀਜੈਂਟ ਹੁਸ਼ਿਆਰ, ਇੰਟੈਲੀਜੈਂਟ ਹੁਸ਼ਿਆਰ। ਸੋ ਇਹ ਸੀ ਅੱਜ ਦੇ ਪੰਜ ਵਰਡਸ ਤੇ ਅੱਜ ਦੀ ਸਲਾਈਡ ਦਾ ਕੰਮ ਪੂਰਾ ਹੋਇਆ। ਕੱਲ ਆਪਾਂ ਫੇਰ ਮਿਲਾਂਗੇ। Bye bye, have a nice day. Have a nice day ਦਾ ਮਤਲਬ ਹੁੰਦਾ ਹੈ ਤੁਹਾਡਾ ਦਿਨ ਵਧੀਆ ਹੋਵੇ। ਤੁਸੀਂ ਵੀ ਬੋਲਿਆ ਕਰੋ। Bye bye, have a nice day.